ਅੱਜ ਹੁਣ ਉਹਨਾਂ ਦੀ ਲੋੜ ਨਹੀਂ ਹੈ। ਲੋੜ ਜਦੋਂ ਕ੍ਰੈਡੀਬਿਲਿਟੀ ਬਣਾਉਣ ਦੀ ਸੀਗੀ, ਮੇਰਾ ਫੋਟੋ ਲੱਗ ਗਿਆ। ਬਹੁਤ ਸਾਰੇ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਮੇਰੇ ਫੋਟੋ ਨਹੀਂ ਲਗਾ ਰਹੇ ਨੇ। ਮੈਂ ਥੋੜਾ ਉਹਨਾਂ ਨੂੰ ਕਹਾਂਗਾ ਕਿ ਮੇਰਾ ਫੋਟੋ ਲਗਾਓ ਜੀ? ਮੈਂ ਕਿਸ ਤਰ੍ਹਾਂ ਕਹਾਂਗਾ ਕਿ ਮੇਰਾ ਫੋਟੋ ਲਗਾਓ? ਠੀਕ ਹੈ, ਮੈਂ ਆਪਣੇ ਹਲਕੇ ਦੀ ਗੱਲ ਜੇਕਰ ਕਰਾਂ ਤਾਂ ਆਪਣੇ ਹਲਕੇ ਦੇ ਵਿੱਚ ਜਦੋਂ ਟਿਕਟਾਂ ਦੀ ਵੰਡ ਹੋਈ, ਦੋ ਵਾਰੀ ਜੋ ਆਮ ਆਦਮੀ ਪਾਰਟੀ ਦੇ ਸਾਡੇ ਅਹੁਦੇਦਾਰ ਸੀਗੇ, ਉਹਨਾਂ ਦਾ ਫੋਨ ਆਇਆ ਕਿ ਅਸੀਂ ਡਿਸਕਸ ਕਰਨਾ ਚਾਹੁੰਦੇ ਹਾਂ। ਟਾਈਮ ਵੀ ਸੈੱਟ ਹੋਇਆ, ਦੋ ਵਾਰੀ ਹੋਇਆ, ਲੇਕਿਨ ਡਿਸਕਸ਼ਨ ਹੋਇਆ ਨਹੀਂ। ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ, ਲੇਕਿਨ ਮੈਂ ਆਪਣੇ ਵੱਲੋਂ ਕਿਸੇ ਦੇ ਵਾਸਤੇ ਟਿਕਟ ਦੀ ਡਿਮਾਂਡ ਨਹੀਂ ਰੱਖੀ। ਤੁਸੀਂ ਇਹ ਵੀ ਦੇਖ ਰਹੇ ਹੋ ਕਿ ਕਈ ਤਰ੍ਹਾਂ ਦੇ ਆਰੋਪ ਪ੍ਰਤਿਆਰੋਪ ਸੋਸ਼ਲ ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ ਲੱਗ ਰਹੇ ਨੇ ਜੀ ਟਿਕਟਾਂ ਦੀ ਵੰਡ ਵਾਸਤੇ। ਮੈਂ ਨਿੱਜੀ ਘਰੇਲੂ ਹਾਲਾਤ ਕਰਕੇ ਮੈਂ ਇਸ ਪ੍ਰਕਿਰਿਆ ਤੋਂ ਹਮੇਸ਼ਾ ਆਪਣੇ ਆਪ ਨੂੰ ਬਾਹਰ ਰੱਖਿਆ ਜੀ। ਫਿਰ ਵੀ ਰਾਜਨੀਤੀ ਐਸੀ ਚੀਜ਼ ਹੈ, ਜੇਕਰ ਤੁਸੀਂ ਬਾਹਰ ਹੋ ਤਾਂ ਵੀ ਬਾਹਰ ਨਹੀਂ ਰਹਿਣ ਦਿੰਦੀ। ਤੇ ਇਸ ਕਰਕੇ ਤੁਸੀਂ ਦੇਖੋ, ਇਹ ਕਿਹਾ ਜਾ ਰਿਹਾ ਹੈ ਕਿ ਮੇਰੇ ਕਿਸੇ ਵਿਅਕਤੀ ਨੂੰ ਟਿਕਟ ਨਹੀਂ ਮਿਲੀ ਜਾਂ ਮੈਨੂੰ ਇਗਨੋਰ ਕਰ ਦਿੱਤਾ ਗਿਆ, ਮੇਰੀ ਟੀਮ ਨੂੰ ਇਗਨੋਰ ਕਰ ਦਿੱਤਾ ਗਿਆ। ਅਸੀਂ ਕੋਈ ਡਿਮਾਂਡ ਨਹੀਂ ਰੱਖੀ ਸੀ ਜੀ। ਹਾਂ, ਸਭ ਤੋਂ ਪਹਿਲਾਂ ਕੈਂਡੀਡੇਟਸ ਦਾ ਪੈਨਲ ਮੇਰੇ ਵੱਲੋਂ ਗਿਆ ਸੀ ਪਾਰਟੀ ਹੈੱਡਕੁਆਟਰ ਦੇ ਵਿੱਚ, ਜੋ ਲੋਕਲ ਹੈੱਡਕੁਆਟਰ ਹੈ ਅੰਮ੍ਰਿਤਸਰ ਦਾ। ਜਦੋਂ ਵੀ ਗੱਲ ਚੱਲੀ ਸੀ ਕਾਰਪੋਰੇਸ਼ਨ ਇਲੈਕਸ਼ਨ ਦੀ, ਤਾਂ ਹਰ ਵਾਰਡ ਵਾਸਤੇ ਚਾਰ-ਚਾਰ ਕੈਂਡੀਡੇਟ ਦਾ ਪੈਨਲ ਮੈਂ ਬਣਾ ਕੇ ਭੇਜਿਆ ਸੀ। ਤਾਂ ਮੈਂ ਇਹ ਕਹਿ ਦਿੱਤਾ ਸੀ ਕਿ ਉਸ ਪੈਨਲ ਤੇ ਤੁਸੀਂ ਜਦੋਂ ਵੀ ਚਾਹੋ ਮੇਰੇ ਨਾਲ ਡਿਸਕਸ ਕਰ ਲਓ। ਤੇ ਇਹ ਪਾਰਟੀ ਦੀ ਇੱਛਾ ਹੈ ਜੀ, ਕਿਸੇ ਨੂੰ ਵੀ ਟਿਕਟ ਦੇ ਸਕਦੀ ਹੈ, ਲੇਕਿਨ ਅਸੀਂ ਕੋਈ ਡਿਮਾਂਡ ਨਹੀਂ ਰੱਖੀ, ਕੋਈ ਲੌਬਿੰਗ ਨਹੀਂ ਕੀਤੀ ਕਿ ਫਲਾਣੇ ਨੂੰ ਫਲਾਣੀ ਥਾਂ ਤੋਂ ਦੇ ਦਿਓ, ਫਲਾਣੇ ਨੂੰ ਫਲਾਣੀ ਥਾਂ ਤੇ ਦੇ ਦਿਓ। ਇਹਦੇ ਵਿੱਚ ਹੀ ਇਹ ਵੀ ਗੱਲ ਹੈ ਕਿ ਜਦੋਂ ਟਿਕਟਾਂ ਦੀ ਵੰਡ ਹੋਈ, ਜਦੋਂ ਆ ਗਿਆ ਸਾਰਾ ਕੁਝ, ਤਾਂ ਅਸੀਂ ਦੇਖਿਆ ਜੀ ਕਿ ਐਸੇ ਵਿਅਕਤੀਆਂ ਨੂੰ ਟਿਕਟ ਮਿਲੀ ਹੈ। 14 ਨੰਬਰ ਵਾਰਡ, ਤੁਸੀਂ ਕਿਸੇ ਨੂੰ ਵੀ ਪੁੱਛੋ, ਆਮ ਆਦਮੀ ਪਾਰਟੀ ਦੇ ਵਰਕਰ ਨੂੰ ਪੁੱਛੋ, ਲੀਡਰ ਨੂੰ ਪੁੱਛੋ, ਮੈਨੂੰ ਪੁੱਛ ਲਓ, ਅਸੀਂ ਉਸ ਕੈਂਡੀਡੇਟ ਦੀ ਸ਼ਕਲ ਨਾਰਥ ਹਲਕੇ ਦੇ ਵਿੱਚ ਜਾਂ ਉਸ ਵਾਰਡ ਦੇ ਵਿੱਚ ਕਦੇ ਵੀ ਨਹੀਂ ਦੇਖੀ ਹੈ। ਨਾ ਮੈਂ ਜਾਣਦਾ ਹਾਂ, ਨਾ ਹੀ ਉਹਨਾਂ ਨੇ ਸੰਪਰਕ ਕੀਤੀ ਮੇਰੇ ਨਾਲ ਜੀ ਕੋਈ। ਤਾਂ ਬਤੌਰ ਐਮਐਲਏ ਮੈਂ ਕਿਸ ਤਰ੍ਹਾਂ ਉਹਨਾਂ ਦੀ ਸਪੋਰਟ ਕਰ ਸਕਦਾ ਹਾਂ, ਤੁਸੀਂ ਦੱਸੋ? ਨਾ ਮੈਂ ਉਹਨਾਂ ਨੂੰ ਜਾਣਦਾ ਹਾਂ, ਨਾ ਉਹਨਾਂ ਨੇ ਮੇਰੇ ਨਾਲ ਕੋਈ ਕੰਟੈਕਟ ਕੀਤਾ, ਤਾਂ ਮੈਂ ਬਤੌਰ ਐਮਐਲਏ ਮੈਂ ਕਿਸ ਤਰ੍ਹਾਂ ਕਿਸੇ ਨੂੰ ਕਹਿ ਸਕਦਾ ਹਾਂ ਕਿ ਫਲਾਣੇ ਦੀ ਸਪੋਰਟ ਕਰ ਦਿਓ ਜੀ? ਤਾਂ ਅਸੀਂ ਸਾਇਲੈਂਟ ਹਾਂ ਜੀ ਉੱਥੇ। ਨਹੀਂ ਸਮਝੇ? ਇਸੇ ਰੋਡ ਤੇ ਤੁਸੀਂ ਦੇਖੋਗੇ ਇੱਕ ਬੋਰਡ ਲੱਗਿਆ ਹੋਇਆ ਹੈ ਜੀ, ਇੱਕ ਲੀਡਰ ਦਾ ਬੋਰਡ ਲੱਗਿਆ ਹੋਇਆ ਹੈ, ਜਿਨ੍ਹਾਂ ਨੂੰ ਵੀ ਇਸ ਵਾਰਡ ਤੋਂ ਟਿਕਟ ਮਿਲੀ ਹੈ, ਜੋ ਵਾਰਡ ਨੰਬਰ 8 ਹੈ, 8 ਹੈ ਨਾ, ਜਦੋਂ 2022 ਅਸੈਂਬਲੀ ਇਲੈਕਸ਼ਨ ਹੋਇਆ ਤਾਂ ਉਸੇ ਬੋਰਡ ਦੇ ਉੱਤੇ ਕਾਂਗਰਸ ਦਾ ਨਿਸ਼ਾਨ ਸੀ ਜੀ। ਸਾਡੀ ਸਰਕਾਰ ਬਣ ਗਈ, ਨਿਸ਼ਾਨ ਬਦਲ ਗਿਆ ਕੁਝ ਸਮਾਂ ਬਾਅਦ ਜੀ, ਉੱਥੇ ਆਮ ਆਦਮੀ ਪਾਰਟੀ ਦਾ ਨਿਸ਼ਾਨ ਆ ਗਿਆ, ਠੀਕ ਹੈ। ਕੁਝ ਸਮਾਂ ਬਾਅਦ ਜਦੋਂ ਪਾਰਲੀਮੈਂਟ ਇਲੈਕਸ਼ਨ ਹੋ ਗਿਆ, ਆਮ ਆਦਮੀ ਪਾਰਟੀ ਦਾ ਨਿਸ਼ਾਨ ਗਾਇਬ ਹੋ ਗਿਆ ਜੀ, ਉੱਥੇ ਕੋਈ ਨਿਸ਼ਾਨ ਨਹੀਂ ਸੀਗਾ। ਅੱਜ ਫਿਰ ਜਾ ਕੇ ਦੇਖੋ, ਉੱਥੇ ਆਮ ਆਦਮੀ ਪਾਰਟੀ ਦਾ ਨਿਸ਼ਾਨ ਆ ਗਿਆ ਜੀ, ਕਿਉਂਕਿ ਉਹਨਾਂ ਨੂੰ ਟਿਕਟ ਮਿਲ ਗਈ। ਸਾਡਾ ਕੋਈ ਲਿੰਕ ਨਹੀਂ, ਸਾਡੇ ਨਾਲ ਕੋਈ ਤਾਲਮੇਲ ਨਹੀਂ, ਅਸੀਂ ਕਿਸ ਤਰ੍ਹਾਂ ਉਹਨਾਂ ਦੀ ਮਦਦ ਕਰ ਸਕਦੇ ਹਾਂ, ਤੁਸੀਂ ਦੱਸੋ? ਚਾਹੇ ਮੇਰਾ 4 ਵੋਟ ਹੋਵੇ, 10 ਵੋਟ ਹੋਵੇ ਜਾਂ ਨਾ ਹੋਵੇ, ਜਨਤਾ ਦੇ ਵਿੱਚ ਅਸੀਂ ਕਿਸ ਤਰ੍ਹਾਂ ਉਹਨਾਂ ਵਾਸਤੇ ਜਾ ਸਕਦੇ ਹਾਂ, ਤੁਸੀਂ ਦੱਸ ਦਿਓ। ਜੋ ਲੋਕ ਮੇਰੇ ਵਿਰੋਧੀ ਸੀਗੇ, ਚਾਹੇ ਪਾਰਟੀ ਦੇ ਵਿੱਚ ਹੁੰਦੇ ਹੋਏ 2022 ਦੇ ਵਿੱਚ, ਹਰ ਪਾਰਟੀ ਦੇ ਵਿੱਚ ਅੰਦਰੂਨੀ ਸਿਆਸਤ ਹੁੰਦੀ ਹੈ, ਘੱਟੋ ਘੱਟ 8 ਇਸ ਤਰ੍ਹਾਂ ਦੇ ਵਿਅਕਤੀ ਨੇ ਜਿਨ੍ਹਾਂ ਨੂੰ ਟਿਕਟ ਮਿਲੀ ਹੈ, ਜੋ ਸਾਡੇ ਪਾਰਟੀ ਦੇ ਵਿੱਚ ਹੁੰਦੇ ਹੋਏ ਰਾਜਨੀਤਿਕ ਵਿਰੋਧੀ ਰਹੇ ਨੇ। ਅਸੀਂ ਕਿਸ ਤਰ੍ਹਾਂ ਉਹਨਾਂ ਵਾਸਤੇ ਟਿਕਟਾਂ ਦੀ ਮੰਗ ਕਰਾਂਗੇ ਜੀ, ਜਾਂ ਲੋਕਾਂ ਨੂੰ ਕਿਸ ਤਰ੍ਹਾਂ ਜਾਵਾਂਗੇ ਕਿ ਤੁਸੀਂ ਇਹਨਾਂ ਨੂੰ ਵੋਟ ਦੇ ਦਿਓ ਜੀ, ਤੁਸੀਂ ਦੇਖੋ। ਲੇਕਿਨ ਜੋ ਚੰਗੇ ਲੋਕ ਜਿਨ੍ਹਾਂ ਨੇ ਇਲੈਕਸ਼ਨ ਦੇ ਵਿੱਚ ਸਾਡੀ ਮਦਦ ਕੀਤੀ, ਅੱਜ ਹੀ ਸਾਡੇ ਨਾਲ ਖੜੇ ਨੇ, ਭਾਵੇਂ ਉਹ ਆਮ ਆਦਮੀ ਟਿਕਟ ਤੇ ਲੜ ਰਹੇ ਨੇ, ਭਾਵੇਂ ਉਹ ਆਜ਼ਾਦ ਹੀ ਲੜ ਰਹੇ ਨੇ, ਜਿਨ੍ਹਾਂ ਦਾ ਕਿਰਦਾਰ ਹੈ, ਅਸੀਂ ਨੈਤਿਕ ਸਮਰਥਨ ਉਹਨਾਂ ਲੋਕਾਂ ਨੂੰ ਦੇ ਰਹੇ ਹਾਂ। ਫੋਰ ਐਗਜ਼ਾਮਪਲ, 3 ਨੰਬਰ ਵਾਰਡ ਰਾਜ ਪ੍ਰਤਾਪ ਸਿੰਘ ਬਾਜਵਾ ਆਮ ਆਦਮੀ ਪਾਰਟੀ ਦੀ ਟਿਕਟ ਤੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਅਸੀਂ ਪੂਰਾ ਸਮਰਥਨ ਦੇ ਰਹੇ ਹਾਂ। 4 ਨੰਬਰ ਵਾਰਡ ਉੱਥੇ ਮਨਦੀਪ ਸਿੰਘ ਜੀ ਖੜੇ ਨੇ, ਠੀਕ ਹੈ, ਉਹ ਆਜ਼ਾਦ ਖੜੇ ਨੇ, ਉਹ ਸਾਡੀ ਟੀਮ ਦੇ ਮੈਂਬਰ ਹਨ ਜੀ। ਅਸੀਂ ਉਹਨਾਂ ਵਾਸਤੇ ਕੋਈ ਟਿਕਟ ਦੀ ਲੌਬਿੰਗ ਵੀ ਨਹੀਂ ਕੀਤੀ। ਇਹ ਨੀਰਜ ਢਿੰਗਰਾ ਜੀ ਨੇ, ਇਹ 8 ਨੰਬਰ ਤੋਂ ਖੜੇ ਨੇ ਜੀ।